ਅੱਜ ਉਹਨੂੰ ਚੇਤੇ ਕਰਕੇ ਮਨ ਭਰ ਆਇਆ। ਅੱਜ ਮੇਰੇ ਵੱਲ ਵੇਖ ਕੇ ਅੱਜ ਰੱਬ ਵੀ ਰੋਣ ਡਿਆ। ਵੇਖ ਕੁਦਰਤ ਦੇ ਰੰਗ। ਖਰਿਆ ਸੁਣਿਆ ਹੋਊਗਾ ਇਹਨੇ ਮੇਰਾ ਦੁੱਖ ਵੀ ਇੰਨਾ ਇਹ ਵਿਲਕਣ ਡਿਆ ਅੰਦਰ। ਪਰ ਅੱਜ ਤੋਂ ਬਾਅਦ ਨਹੀਂ ਇਹ ਕੰਮ ਕਰਨਾ ਯਾਰ। ਕੀ ਐਵੇਂ ਘੜੀ ਮੁੜੀ ਯਾਦ ਕਰ ਕਰਕੇ ਰੋਈ ਜਾਣਾ, ਰੋਈ ਜਾਣਾ। ਜਿਹੜਾ ਸਮਾਂ ਲੰਘ ਗਿਆ, ਲੰਘ ਗਿਆ। ਆਉਣ ਵਾਲੇ ਸਮੇਂ ਬਾਰੇ ਸੋਚੀਏ ਵੀ ਮਾਲਕਾ ਚੰਗਾ ਹੀ ਸਮਾਂ ਲੈ ਕੇ ਆਵੀਂ, ਜੋ ਸਾਡੇ ਕਰਮਾਂ 'ਚ ਉਹੀ ਸਾਨੂੰ ਮਿਲਣਾ। ਹਾਂ।
ਹਾਏ ਹਾਏ, ਹੁਣੇ ਮੈਂ ਅਜੇ ਗਈ, ਅਜੇ ਘੜੀ ਕੋਈ ਤੇ ਬੱਦਲ ਸੀਗਾ, ਮਿੰਟ ਚੋਂ ਦੀ ਮੀਂਹ ਆ ਗਿਆ। ਕਈ ਵਾਰ ਸਾਰਾ ਸਾਰਾ ਦਿਨ ਬੱਦਲ ਹੋਇਆ ਰਹਿੰਦਾ ਤੇ ਮੀਂਹ ਨਹੀਂ ਆਉਂਦਾ।
ਨਾ ਹੀ ਆ।
ਆਹੋ, ਤੇ ਤੁਸੀਂ ਫੇਰ ਰੋਏ ਲੱਗਣ ਡਏ ਆ।
ਨਾ ਨਾ, ਮੈਂ ਕਾਹਨੂੰ ਰੋਣਾ।
ਹਾਂ।
ਉਹ ਤੇ ਉਦੋਂ ਘੜੀ ਦੀ ਘੜੀ ਮਨ ਭਰ ਗਿਆ ਵਾ। ਪਰ ਇਹ ਆ ਵੀ ਅੱਜ ਤੋਂ ਬਾਅਦ ਨਾ ਤੂੰ ਹੀ ਮਨ ਭਰਨਾ ਈ ਉਹਦਾ, ਨਾ ਮੈਂ ਹੀ ਭਰਨਾ, ਤੇ ਨਾ ਕੋਈ ਗੱਲ ਹੀ ਕਰਨੀ। ਹੁਣ ਯਾਦ ਨਹੀਂ ਕਰਨਾ ਕੋਈ ਵੀ, ਪਿਛਲਾ ਸਮਾਂ ਜਿਹੜਾ ਲੰਘ ਗਿਆ, ਲੰਘ ਗਿਆ।
ਯਾਦ ਤੇ ਇੱਕ ਪਾਸੇ ਰਹਿ ਗਈ, ਆਹ ਵੇਖ ਲੋ, ਰੱਬ ਵੀ ਰੋਣ ਡਿਆ ਈ ਓ ਸਾਡਾ ਦੁੱਖ ਵੇਖ ਕੇ।
ਆਹੋ, ਸਾਡੇ ਵੱਲ ਵੇਖ ਕੇ ਹੀ ਰੱਬ ਨੇ ਰੋਣਾ ਆ। ਉਹ ਵਿਹਲਾ ਵਾ ਏਡਾ? ਅਸੀਂ ਤੇ ਜਦੋਂ ਦੁਨੀਆ ਤੋਂ ਜਾਣਾ, ਸਾਨੂੰ ਕਿਸੇ ਨੇ ਨਹੀਂ ਰੋਣਾ, ਤੇ ਤੂੰ ਰੱਬ ਦੀ ਗੱਲਾਂ ਕਰਨ ਡਈ।
ਇਹੋ ਤੇ ਦੁੱਖ ਵਾ, ਇਹੋ ਤੇ ਦੁੱਖ ਵਾ।
ਓਏ
ਕੋਈ ਹੋਵੇ ਸਹੀ ਕਿਸੇ ਦਾ, ਕੋਈ ਮੋਢਾ ਦਿੰਦਾ ਸਾਨੂੰ। ਕੌਣ ਦਊ ਸਾਨੂੰ ਮੋਢਾ ਹੁਣ? ਧੂ ਕੇ ਸੁੱਟ ਹੋਣਾ ਸਾਨੂੰ ਇਹਨਾਂ ਨੇ।
ਮੈਂ ਤੇ ਇਹ ਗੱਲ ਕਹਿੰਦਾ ਵਾਂ ਵੀ ਆਪਾਂ ਜੀਂਦੇ ਜੀ ਆਪਣਾ ਭੋਗ ਆਪੇ ਪਾ ਲਈਏ। ਮਹਾਰਾਜ ਦੀ ਬਾਣੀ 'ਚ ਲਿਖਿਆ ਵਾ, ਆਪਣੇ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਏ। ਮਗਰੋਂ ਕਹਿੰਦੇ ਭੋਗ ਪਾਉਣੇ ਤੇ ਕਿੰਨੇ ਕਿਤੇ ਲੰਗਰ ਲਾਉਣਾ ਤੇ ਕਿਹਦੇ ਦਾਨ ਪੁੰਨ ਕਰਨਾ, ਆਪਣੇ ਹੱਥੀਂ ਜੋ ਕਰਨਾ ਆਪਣੇ ਜੀਂਦੇ ਜੀ ਕਰ ਜਾਈਏ।
ਅਸੀਂ ਕੀ ਕਰਨਾ ਭੋਗ ਪਾ ਕੇ? ਕਾਹਦੇ ਵਾਸਤੇ ਪਾਉਣਾ ਸੀ ਭੋਗ?
ਆ ਜਾ ਬਲਜੀਤ।
ਕਿੱਦਾਂ ਦੀਆਂ ਗੱਲਾਂ ਕਰਨ ਡੇ ਚਾਚਾ ਜੀ ਤੁਸੀਂ?
ਕੀ ਗੱਲਾਂ ਕਰਨੀਆਂ ਤੇ ਕੀ ਨਹੀਂ ਕਰਨੀਆਂ।
ਸਾਡੇ ਹੁੰਦਿਆਂ ਹੋਇਆਂ ਤੁਸੀਂ ਇਹੋ ਜਿਹੀਆਂ ਗੱਲਾਂ ਕਰਦੇ ਆ।
ਜਦੋਂ ਰੱਬ ਨੇ ਸਾਨੂੰ ਦੁਖੀ ਕਰ ਦਿੱਤਾ ਤੇ ਦੁੱਖ ਦੀਆਂ ਹੀ ਗੱਲਾਂ ਅਸੀਂ ਕਰਨੀਆਂ, ਅਸੀਂ ਕਿਹੜੀਆਂ ਕੋਈ ਚੰਗੀਆਂ ਗੱਲਾਂ ਕਰਨੀਆਂ?
ਪਰ ਚਾਚੀ ਜੀ, ਇੰਨਾ ਟਾਈਮ ਲੰਘਿਆ ਵਾ, ਕਿਤੇ ਕੋਈ ਤੁਸੀਂ ਨਿਆਣਾ ਹੀ ਗੋਦ ਲੈ ਲੈਂਦੇ, ਹਾਂ ਗੱਲਾਂ ਤੇ ਨਾ ਕਰਨੀਆਂ ਪੈਂਦੀਆਂ ਤੁਹਾਨੂੰ।
ਉਹ ਤਾਂ ਨਿਆਣਾ ਕਿੱਥੋਂ ਗੋਦ ਲੈ ਲੈਣਾ ਸੀ? ਰਘਬੀਰ ਵੀ ਉਦੋਂ ਕੱਲਾ ਸੀ ਤੇ ਡੈਡੀ ਤੁਹਾਡਾ ਆਂਦਾ ਸੀ ਵੀ ਮੈਂ ਨਹੀਂ ਦੇਣਾ। ਇਹ ਵੀ ਗੱਲ ਹੁੰਦੀ ਹੈ, ਨਿਆਣਾ ਕਿਸੇ ਕੋਲ ਦਿੱਤਾ ਜਾਂਦਾ ਵਾ?
ਮੁੜ ਕੇ ਭਾਜੀ ਪਤਾ ਕੀ ਆਂਦਾ ਸੀ? ਆਂਦਾ ਜੇ ਲੈਣਾ ਨਾ ਮੁੰਡਾ ਮੇਰਾ ਤੇ ਸਾਰੀ ਜਾਇਦਾਦ ਹੁਣੇ ਹੀ ਨਾਂ ਕਰ ਦੋ। ਕਿੱਦਾਂ ਹੀ ਆਪਣੇ ਹੱਥ ਵਢਾ ਦਿੰਦੇ?
ਸਾਰੀਆਂ ਗੱਲਾਂ ਨਹੁੰ ਨੂੰ ਨਾ ਦੱਸ, ਸਾਰੀਆਂ ਗੱਲਾਂ ਉਹਨੂੰ ਦੱਸੀ ਜਾਣ ਡਈ ਤੂੰ।
ਤੇ ਫੇਰ ਕੀ, ਹੁਣ ਘਰ ਦੀ ਮਾਲਕ ਤੇ ਇਹੋ ਹੀ ਆ, ਇਹਨੂੰ ਸੋਝੀ ਆਜੂ ਗਾੜੀ ਵਾਸਤੇ ਵੀ। ਅਸੀਂ ਕਿੱਦਾਂ ਆਪਣੇ ਹੱਥ ਵਢਾ ਦਿੰਦੇ ਬਲਜੀਤ, ਸਾਰਾ ਕੁਝ ਪਹਿਲਾਂ ਹੀ ਦੇ ਕੇ? ਮੁੜ ਕੇ ਕੀ ਪਤਾ ਕਿੱਦਾਂ ਦਾ ਟਾਈਮ ਆਉਣਾ ਸੀ, ਸਾਨੂੰ ਕਿਸੇ ਨੇ ਸਾਂਭਣਾ ਸੀ ਕਿ ਨਹੀਂ ਸਾਂਭਣਾ।
ਹੁਣ ਤਾਂ ਅਸੀਂ ਫੇਰ ਵੀ ਜੇ ਤੁਰੇ ਫਿਰਦੇ ਆ।
ਤੂੰ ਫੇਰ ਮਨ ਭਰਨ ਡਈ ਆ, ਚੁੱਪ ਕਰ ਜਾ।
ਚਾਚਾ ਜੀ ਨਾ ਦਬਕੇ ਮਾਰੋ, ਮਨ ਤੇ ਦੁਖੀ ਹੋ ਹੀ ਜਾਂਦਾ ਵਾ।
ਹਟਦੀ ਨਹੀਂ ਗੀ, ਹਟਦੀ ਨਹੀਂ। ਜਦੋਂ 24 ਘੰਟੇ ਅੰਦਰ ਵੜਦੀ, ਬਾਹਰ ਨਿਕਲਦੀ, ਕੋਈ ਨਾ ਕੋਈ ਗੱਲ ਕੋਈ ਵੇਖ ਕਰਕੇ ਤੇ ਵੇਖ ਕੇ ਆਪਣੇ ਮਨ ਦੇ ਵਿੱਚ ਪਤਾ ਨਹੀਂ ਕੀ ਵਲਵਲੇ ਇਹਦੇ ਉੱਠਦੇ ਆ, ਉਦੋਂ ਹੀ ਰੋਣ ਲੱਗ ਪੈਂਦੀ ਐ।
ਤੁਸੀਂ ਆਪਣੀ ਜ਼ਿੰਦਗੀ ਜੀਣ ਦੇ ਨਾ ਜੀ ਜਾਓ, ਮੇਰੀ ਜਿੱਦਾਂ ਦੀ ਆ ਗਈ ਮੈਨੂੰ ਜੀਣ ਦਿਓ। ਮੇਰਾ ਢਿੱਡ ਵਾ, ਮੇਰੀਆਂ ਅੰਦਰਾਂ ਵਾ, ਕਲਪਦੀਆਂ ਵਾ, ਮੈਨੂੰ ਉਦੋਂ ਹੀ ਰੋਣ ਆਉਂਦਾ, ਮੈਂ ਕੀ ਕਰਾਂ।
ਚਾਚੀ ਜੀ ਏਦਾਂ ਨਾ ਕਰੋ, ਏਦਾਂ ਫਿਰ ਮੇਰਾ ਮਨ ਵੀ ਦੁਖੀ ਹੁੰਦਾ ਆ। ਨਿੱਕੀਆਂ ਮੋਟੀਆਂ ਗੱਲਾਂ ਦਾ ਤੇ ਕੋਈ ਨਹੀਂ, ਹੁੰਦੀ ਰਹਿੰਦੀ ਸਾਡੀ ਤਿੜ ਫਿੜ, ਪਰ ਏਦਾਂ ਦੀਆਂ ਗੱਲਾਂ ਕਦੀ ਤੁਸੀਂ ਕਹੀਆਂ ਹੀ ਨਹੀਂ, ਨਾ ਮੈਂ ਕਦੀ ਸੁਣੀਆਂ ਹੀ ਆ। ਆ ਅੱਜ ਤੁਹਾਡਾ ਢਿੱਡ ਫੋਲਿਆ ਵੇਖਿਆ ਤੇ ਫੇਰ ਪਤਾ ਲੱਗਾ ਵਾ ਕਿੰਨੇ ਦੁਖੀ ਆ ਤੁਸੀਂ। ਤੇ ਰਹੀ ਗੱਲ ਗੋਦ ਲੈਣ ਦੀ, ਮੈਨੂੰ ਪਤਾ ਵਾ ਹੱਥ ਨਹੀਂ ਵੱਢੇ ਜਾਂਦੇ, ਕੀ ਪਤਾ ਕਿੰਨੇ ਆਉਣਾ ਹੈ ਕਿੰਨੇ ਨਹੀਂ ਆਉਣਾ ਹੈ ਵਿਆਹੀ, ਇਹ ਪਤਾ ਨਹੀਂ ਹੁੰਦਾ, ਕੋਈ ਕਿਸੇ ਨੂੰ ਸਾਂਭੇ ਨਾ ਸਾਂਭੇ। ਪਰ ਚਲ ਜੋ ਤੁਸੀਂ ਕੀਤਾ ਨਾ ਵਧੀਆ ਕੀਤਾ, ਪਰ ਹੁਣ ਆਪਾਂ ਤੇ ਹੈਗੇ ਆ ਨਾ, ਕਦੇ ਤੁਸੀਂ ਲੱਗ
ਤੁਸੀਂ ਤੇ ਹੈਗੇ ਆ, ਕਦੀ ਉਹਦੇ ਆਇਆ ਸਾਡੇ ਲਾਗੇ, ਕਦੀ ਰਘਬੀਰ ਆਇਆ।
ਮੈਂ ਤੇ ਇਹੋ ਰੋਣਾ ਰੋਣਾ ਵੀ ਕਦੇ ਤੁਸੀਂ ਆਖਿਆ ਹੀ ਨਹੀਂ ਉਹਨੂੰ ਨਿਆਣੇ ਨੂੰ ਵੀ ਤੁਸੀਂ ਜਾ ਆਪਣੇ ਨਿੱਕੇ ਭਾਪੇ ਲਾਗੇ ਚੱਲ ਜਾਓ ਜਾਂ ਬਹਿ ਜਾ, ਜਾਂ ਕੋਈ ਉਹ ਮੁੰਡਾ ਕੂੰਦਾ ਹੀ ਨਹੀਂ ਮੇਰੇ ਨਾਲ। ਹੈ ਵੱਡਾ ਤੇ ਕੂੰਦਾ ਹੀ ਨਹੀਂ, ਵੱਡਾ ਤੇ ਜਾਂਦਾ ਜਾਂ ਹਾਂ।
ਮੁੰਡਾ ਨਿੱਕਾ ਤਾਂ ਨਹੀਂ ਕੁੰਦਾ ਤੇ ਵੱਡਾ ਨੌਕਰੀ ਦਾ ਹੀ ਚਾਅ ਵਾ ਸਾਨੂੰ ਵੀ, ਐਵੇਂ ਨੇ ਚੰਗਾ ਨੌਕਰ ਹੋ ਗਿਆ, ਭਰਤੀ ਹੋ ਗਿਆ, ਪੁਲਿਸ 'ਚ ਹੋ ਗਿਆ, ਕਿਤੇ ਬੰਦਾ ਐਵੇਂ ਆਉਂਦਾ ਜਾਂਦਾ ਆਖੇ ਚਾਚਾ ਕੀ ਕਰਦਾ, ਚਾਚੀ ਕੀ ਕਰਦੇ, ਕਦੀ ਫਿੱਟੇ ਮੂੰਹ ਵੀ ਨਹੀਂ ਆਖਿਆ ਸਾਨੂੰ ਇਹਨਾਂ ਨੇ।
ਇੰਨੇ ਨਾਲ ਹੀ ਸਾਡਾ ਮਨ ਹੌਲਾ ਹੋ ਜਾਂਦਾ ਵੀ ਚੱਲ ਸਾਡੇ ਹੈਗੇ ਆ। ਚੱਲ ਇਹ ਆ ਵੀ ਤੁਸੀਂ ਕੂੰਦੇ ਚਾਹੇ ਨਹੀਂ ਕੂੰਦਾ ਉਹ, ਪਰ ਇਹ ਆ ਵੀ ਅੱਖਾਂ ਦੇ ਸਾਹਮਣੇ ਤੁਰਿਆ ਫਿਰਦਾ, ਸਾਨੂੰ ਇੰਨਾ ਹੌਸਲਾ ਵੀ ਚੱਲ ਤੁਰਿਆ ਫਿਰਦਾ ਠੀਕ ਆ।
ਚਾਚਾ ਜੀ,
ਆ ਨਿਆਣੇ ਨਿੱਕੇ ਨਿੱਕੇ ਆਏ, ਚੱਲ ਸਾਡਾ ਜੀ ਲੱਗਾ, ਸਮਰੀਤ ਚਲ ਗਈ ਤੇ ਗੁਰਵਰ ਸੁੱਤਾ। ਮੈਂ ਆਹੋ।
ਸੁੱਤਾ ਵਜੇ
ਚਾਚੀ ਜੀ ਚਲੋ ਰਘਬੀਰ ਦਾ ਤਾਂ ਸੁਭਾਅ ਏਦਾਂ ਦਾ, ਉਹ ਘਰ ਵੀ ਘੱਟ ਘੁਲਦੇ ਮਿਲਦੇ ਆ, ਪਰ ਜਿਹੜਾ ਉਹਦੇ ਆ ਉਹ ਤੇ ਚਾਚਾ ਜੀ ਕੋਲ ਡਰ ਕੇ ਪਹਿਲਾਂ ਹੀ ਭੱਜ ਜਾਂਦਾ ਤੇ ਕੀ ਬਿਆ ਕਰੇ ਤੁਹਾਡੇ ਲਾਗੇ।
ਡਰ ਉਹਨੂੰ ਕਾਹਦਾ ਵਾ, ਪਤਾ ਲੱਗੇ ਨਾ ਵੀ ਉਹਨੂੰ ਕਾਹਦਾ ਡਰ ਤੁਸੀਂ ਭਾਲਿਆ ਉਹਦੇ ਮਨ ਦੇ ਵਿੱਚ।
ਅਸੀਂ ਨਹੀਂ ਭਾਲਿਆ ਚਾਚਾ ਜੀ, ਉਹ ਤੁਹਾਨੂੰ ਇੱਕ ਭੁਲੇਖਾ ਵਾ, ਇੱਕ ਮਨ ਦੇ ਫੁਰਨੇ ਆ, ਜਿੱਦਾਂ ਤੁਸੀਂ ਆਪਣੇ ਇਕੱਲੇਪਨ ਚ ਸੋਚਦੇ ਰਹਿੰਦੇ ਆ, ਮੈਂ ਉਧਰ ਸੋਚਦੀ ਰਹਿੰਦੀ ਆ, ਕਦੀ ਇੱਕ ਦੂਜੇ ਦਾ ਢਿੱਡ ਹੀ ਨਹੀਂ ਫੋਲਿਆ, ਨਾ ਕਦੀ ਕਿਸੇ ਦਾ ਦੁੱਖ ਹੀ ਸੁਣਿਆ ਵਾ। ਚਲੋ ਕੋਈ ਗੱਲ ਨਹੀਂ, ਅਸੀਂ ਹੈਗੇ ਆ, ਜਦੋਂ ਮਰਜ਼ੀ ਆਓ ਬਹੋ ਤੇ ਕੋਈ ਗੱਲ ਨਹੀਂ ਸਾਂਭਾਂਗੇ, ਐਡੀ ਗੱਲ ਨਹੀਂ ਤੇ ਐਦਾਂ ਕੋਈ ਤੁਹਾਨੂੰ ਸੁੱਟ ਆਊਗਾ ਬਾਹਰ, ਜਿੱਦਾਂ ਸਾਰੇ ਤੁਹਾਡੇ ਘਰ ਵਿਹਾਰ ਕਰਾਂਗੇ। ਜਿਹੜਾ ਪੈਲੀ ਬੰਨਾ ਹੁੰਦਾ ਵਾ, ਸਿਰਫ ਪੈਲੀ ਬੰਨੇ ਦੀ ਗੱਲ ਨਹੀਂ ਹੁੰਦੀ ਵੀ ਇਹ ਪੈਲੀ ਬੰਨੇ ਕਰਕੇ ਸਾਂਭਣਾ, ਆਪਣਾ ਮਨ ਵੀ ਹੁੰਦਾ ਵਾ। ਹੁਣ ਮੇਰਾ ਸੱਸ ਸਹੁਰਾ ਨਹੀਂ ਹੈਗਾ ਤੇ ਤੁਸੀਂ ਆ ਹੁਣ ਸਾਡੇ ਸੱਸ ਸਹੁਰੇ ਦੀ ਥਾਂ, ਤੁਸੀਂ ਕਾਹਤੋਂ ਇਹੋ ਜਿਹੀਆਂ ਗੱਲਾਂ ਸੋਚਦੇ ਆ? ਰਹੀ
Baljit ਗੁੱਸਾ ਨਾ ਕਰੀ ਇਹ ਗੱਲ ਦਾ, ਪਹਿਲਾਂ ਹੀ ਤੂੰ ਇੰਨੀਆਂ ਗੱਲਾਂ ਕਰ ਕਰਕੇ ਸਾਨੂੰ ਸਾੜ ਦਿੱਤਾ ਤੇ ਸਾਡਾ ਤੇ ਉਹ ਢਿੱਡ 'ਚ ਗੋਲੇ ਵੱਜ ਗਏ ਆ ਵੀ ਪਤਾ ਨਹੀਂ ਇਹਨਾਂ ਨੇ ਸਾਡੇ ਨਾਲ ਕੀ ਕਰਨਾ।
ਹੋਣੀ ਡਈ ਆਖੜ ਸੱਸ ਸਹੁਰਾ ਤੇ ਇਹਨਾਂ ਨੇ ਬਣਾਇਆ ਹੀ ਨਾ ਸਾਨੂੰ।
ਇਹੋ ਜਿਹੀ ਤੇ ਗੱਲ ਕੋਈ ਵੀ ਨਹੀਂ ਹੈਗੀ ਚਾਚਾ ਜੀ ਕਦੀ ਇਹੋ ਜਿਹੀ। ਹੁਣ ਜਦੋਂ ਬਾਹਰ ਗੱਲਾਂ ਕਰਦੇ ਆ, ਇਹ ਉਹ ਵੱਡੀਆਂ ਖਾਂਦਾ ਵਾ ਏਦਾਂ ਦਾ, ਫੇਰ ਮੈਨੂੰ ਗੁੱਸਾ ਆਉਂਦਾ, ਨਹੀਂ ਤੇ ਮੇਰਾ ਮਨ ਇਸ ਤਰ੍ਹਾਂ ਦਾ ਨਹੀਂ ਹੈਗਾ।
ਜੇ ਕੋਈ ਗੱਲ ਹੈਗੀ ਆ ਬਲਜੀਤ, ਫੇਰ ਹੀ ਲੋਕੀ ਗੱਲਾਂ ਕਰਦੇ ਆ।
ਤੇ ਨਾਲੇ ਮੇਰੀ ਗੱਲ ਸੁਣੋ, ਵੱਡੀਆਂ ਖਾਣ ਨਾ ਖਾਣ ਉਹ ਤੁਹਾਨੂੰ ਪਤਾ ਹੋਊਗਾ, ਆਪਾਂ ਕਿਹੜਾ ਤੁਹਾਡੇ ਕੋਲ ਕੁਛ ਮੰਗਣ ਡਏ ਆ।
ਅਸੀਂ ਲੈਣਾ ਵਾ ਕੋ, ਸਾਡੇ ਕੋਲ ਮਾਲਕ ਨੇ ਵਾਧੂ ਜਾਇਦਾਦ ਦਿੱਤੀ, ਗੱਲ ਹੀ ਕੋਈ ਨਹੀਂ ਗੀ।
ਸਾਨੂੰ ਤੇ ਇੱਕੋ ਚੀਜ਼ ਦੀ ਘਾਟ ਰਹਿ ਗਈ ਆ, ਰੱਬ ਨੇ ਦਿੱਤਾ ਵੀ ਸਭ ਕੁਝ ਹੀ, ਪਤਾ ਨਹੀਂ ਕੀ ਕਿਸਮਤ ਮਾੜੀ ਸਾਡੀ, ਰੱਬਾ ਤੂੰ ਕਿਉਂ ਖੋਹ ਲਿਆ ਸਾਡੇ ਕੋਲੋਂ।
ਦਵਿੰਦਰ, ਇਹ ਤਾਂ ਰੱਬ ਹੀ ਇਹੋ ਜਿਹੀਆਂ ਘਾਟਾਂ ਪੂਰੀਆਂ ਕਰੇ ਤੇ ਕਰੇ ਕਿ ਕੌਣ ਕੋਈ ਕਰ ਸਕਦਾ ਵਾ। ਹੋਰ ਹਰ ਇੱਕ ਚੀਜ਼ ਬਾਜ਼ਾਰੋਂ ਮੁੱਲ ਮਿਲ ਸਕਦੀ ਆ, ਪਰ ਧੀਆਂ ਪੁੱਤ ਮੁੱਲ ਨਹੀਂ ਮਿਲਦੇ, ਭਾਵੇਂ ਕਰੋੜਾਂ ਰੁਪਈਆ ਦੇ ਦਈਏ ਕਿਸੇ ਨੂੰ।
ਚਾਚੀ ਜੀ ਏਦਾਂ ਕਾਹਤੋਂ ਕਰਦੇ ਆ? ਕਿਤੇ ਲਾਗੇ ਬਹਿਣਾ ਨਹੀਂ, ਖਲੋਣਾ ਨਹੀਂ। ਜਦੋਂ ਕੋਈ ਏਦਾਂ ਵੱਡੀਆਂ ਦੀਆਂ ਗੱਲਾਂ ਕਰਦਾ ਨਾ, ਉਦੋਂ ਮੈਨੂੰ ਗੁੱਸਾ ਚੜਦਾ, ਉਦੋਂ ਮੈਂ ਸਿਰ ਚੜ ਬੋਲਦੀ ਆ, ਨਹੀਂ ਤੇ ਮੇਰਾ ਦਿਲ ਏਦਾਂ ਮਾੜਾ ਨਹੀਂ ਹੈਗਾ। ਕਦੀ ਪਰਖ ਕੇ ਤੇ ਵੇਖੋ, ਮਿਲ ਕੇ ਤੇ ਵੇਖੋ।
ਮਿਲਣਾ ਆ ਵੇਖ ਲੋ, ਗੱਲ ਕਰਨ ਲੱਗਿਆ ਫੇਰ ਇੱਕ ਪਾੜਦੀ ਸਾਡੀ, ਕਿੱਡਾ ਜਵਾਨ ਉਹਦੇ ਹੋ ਗਿਆ ਵਾ।
ਬਾਹਰੋਂ ਗੱਲਾਂ ਸੁਣਨ ਨੂੰ ਮਿਲਦੀਆਂ, ਘਰ ਦੇ ਵੀ ਗੱਲਾਂ ਕਰਦੇ ਆ।
ਉਦੋਂ ਤੱਕ ਤੇ ਤੂੰ ਸਾਡੇ ਨਾਲ ਮਿਲ ਕੇ ਨਹੀਂ ਵੇਖਿਆ ਤੇ ਹੁਣ ਤੂੰ ਸਾਡੇ ਨਾਲ ਕੀ ਮਿਲਣਾ ਵਾ? ਹੁਣ ਜਿੱਦਾਂ ਦੇ ਹੈਗੇ ਸਾਨੂੰ ਰਹਿਣ ਦੋ ਤੁਸੀਂ, ਕੋਈ ਗੱਲ ਨਹੀਂ, ਅਸੀਂ ਠੀਕ ਵਾ।
ਚੱਲ ਚੁੱਪ ਕਰ ਜਾ, ਰੌਲਾ ਪਾਈ ਜਾਂਦੀ ਤੂੰ ਹੀ ਐਵੇਂ ਜਾਣ ਕੇ ਮੇਰਾ ਵੀ ਮਨ ਸਾੜ ਡਈ ਆ। ਹੁਣ ਆਂਦੀ ਮਿਲ ਕੇ ਵੇਖੋ, ਹੁਣ ਇਹਦਾ ਮਨ ਵਾ ਵੀ ਪੁੱਤ ਮੇਰਾ ਜਵਾਨ ਹੋ ਗਿਆ, ਇਹ ਆ ਵੀ ਚਲੋ ਇਹਦਾ ਲਾਗੇ ਲੱਗਾਂਗੇ ਤੇ ਪੈਲੀ ਸਾਨੂੰ ਲਿਖ ਦੇਣਗੇ। ਆਪਣੇ ਜੀਂਦਿਆਂ ਜੀ ਇਹ ਕੰਮ ਤੇ ਮੈਂ ਕਰਨਾ ਨਹੀਂਗਾ, ਮੈਨੂੰ ਗੁਰਦੁਆਰੇ ਨਾ ਦਾਨ ਕਰਨੀ ਪਵੇ ਭਾਵੇਂ। ਹੁਣ ਹਮਦਰਦੀ ਕਿੱਦਾਂ ਪ੍ਰਗਟਾਉਂਦੇ ਸਾਡੇ ਨਾਲ।
ਬਾਹਰ ਮੀਂਹ ਵੀ ਆਈ ਜਾਂਦਾ ਵਾ। ਸਮਝੀ ਤੇ ਮੈਨੂੰ ਨਾ ਤੇਰੇ ਪਾਪਾ ਦੀ ਟੈਨਸ਼ਨ ਹੋਈ ਜਾਂਦੀ ਆ। ਕਿੱਦਾਂ ਹਵੇਲੀ 'ਚ ਬੈਠੇ ਹੋਣੇ, ਉੱਥੇ ਡੰਗਰਾਂ ਦੀ ਮੁਸ਼ਕ ਵੀ ਆਉਂਦੀ ਹੋਣੀ ਆ।
ਹਾਏ
ਚੱਲ ਮੈਂ ਨਾ ਰਘਵੀਰ ਭਾਜੀ ਨੂੰ ਫੋਨ ਲਾ ਕੇ ਪੁੱਛਾਂ।
ਹਾਏ ਮੰਮਾ, ਮੈਂ ਚੱਲ ਜਾ ਹੁਣ ਗੁਰੂ ਲਾਗੇ, ਮੈਨੂੰ ਨਹੀਂ ਜੀ ਲੱਗਣਾ।
ਪੁੱਤ ਮੈਂ ਜਾਣਾ ਵਾ ਨਾ, ਮੈਂ ਤੈਨੂੰ ਉਹੀ ਕਹਿਣ ਡਈ, ਮੈਂ ਲੱਗੀ ਫੋਨ ਕਰਕੇ ਪੁੱਛਣ।
ਫੋਨ ਹੀ ਕਰੀ ਜਾਂਦੇ ਕਦੀ ਕਿਸੇ ਨੂੰ, ਕਦੀ ਕਿਸੇ ਨੂੰ, ਮੈਨੂੰ ਜਾਣ ਨਹੀਂ ਦੇਣ।
ਹੈਲੋ ਹੈਲੋ,
ਹਾਂਜੀ, ਹਾਂ ਮਨਪ੍ਰੀਤ।
ਉਹ ਭਾਜੀ ਮੈਂ ਨਾ ਕਾਗਜ਼ ਦੇਣ ਆਉਣਾ ਸੀਗਾ ਤੇ।
ਅੱਛਾ ਅੱਛਾ।
ਹਾਂਜੀ, ਕਦੋਂ ਕੁ ਆਉਣਾ ਜੇ ਘਰ ਕਿ ਜਾਂ ਦੀਦੀ ਨੂੰ ਫੜਾਵਾਂ?
ਨਹੀਂ ਨਹੀਂ, ਦੀਦੀ ਨੂੰ ਨੀ ਫੜਾਉਣਾ, ਮੈਂ ਆਉਣਾ, ਬਰਸਾਤ ਹੁੰਦੀ, ਮੈਂ ਰਾਹ 'ਚ ਮਾੜਾ ਜਿਹਾ ਰੁਕ ਗਿਆ ਸੀ।
ਹਾਂਜੀ, ਉਹੀ ਮੈਨੂੰ ਟੈਨਸ਼ਨ ਹੁੰਦੀ ਆ। ਏਦਾਂ ਨਾ ਕਰਾਂ, ਮਨਜੋਤ ਨੂੰ ਘਰੇ ਅੱਜ ਸੱਦ ਲੈਨੀ ਆ।
ਪਤਾ ਤੇ ਲੱਗ ਹੀ ਜਾਣਾ ਤੁਹਾਨੂੰ।
ਨਾ ਨਾ, ਮਨਜੋਤ ਨੂੰ ਨਾ ਸੱਦੀ ਹਜੇ।
ਹਾਂਜੀ।
ਸਖਤਾਈ ਬਹੁਤ ਜ਼ਿਆਦੀ ਹੋ ਗਈ ਆ। ਉਹ ਤੇ ਮੈਨੂੰ ਅੱਜ ਹੀ ਆਖਣ ਕਿ ਮਨਜੋਤ ਨੂੰ ਚੁੱਕੋ।
ਹਾਂ।
ਮੈਂ ਕਿਹਾ ਨਹੀਂ ਨਹੀਂ, ਅਸੀਂ ਮਨਜੋਤ ਨਹੀਂ ਚੁੱਕਣਾ ਹਜੇ। ਕੀ ਅਸੀਂ ਅੱਜ ਤਾਰੀ ਦੇ ਮਗਰ ਗਏ ਹਾਂ ਤੇ ਥੋੜਾ ਅਸੀਂ ਲੇਟ ਹੋ ਗਏ, ਤਾਰੀ ਭੱਜ ਗਿਆ ਸੀ ਉੱਥੋਂ।
ਹਾਂਜੀ।
ਜੇ ਤਾਰੀ ਫੜਿਆ ਗਿਆ ਫਿਰ ਤੇ ਮਾਮਲਾ ਹੱਲ ਹੋ ਜਾਣਾ ਵਾ, ਮਨਜੋਤ ਬੇਕਸੂਰ ਸਾਬਤ ਹੋ ਜਾਣਾ ਵਾ। ਪਰ ਬਾਕੀ ਜਿਹੜੇ ਸਾਈਨ ਕਰਾਏ ਆ, ਮਨਜੋਤ ਨੂੰ ਪੁੱਛ ਲੈਣਾ, ਅਸੀਂ ਸਲਾਹ ਕਰ ਲੈਣੀ ਆਪੋ ਜਿਹੜੀ ਚੰਗੀ ਤਰ੍ਹਾਂ।
ਅੱਛਾ। ਨਹੀਂ ਭਾਜੀ, ਉਹ ਤੇ ਸਲਾਹ ਹੋ ਗਈ ਆ, ਤੇ ਫਿਰ ਤੁਸੀਂ ਕਿਸੇ ਨਾ ਕਿਸੇ ਤਰੀਕੇ ਨੂੰ ਫੜੋ ਹਾਂ ਤਾਰੀ ਨੂੰ।
ਹਾਂ ਮਨਪ੍ਰੀਤ, ਅਸੀਂ ਤੇ ਪੂਰੀ ਗਏ ਕੋਸ਼ਿਸ਼ ਕਰਨ, ਅਸੀਂ ਤੇ ਉਹਦੀ ਕੋਠੀ ਵੀ ਛਾਪਾ ਮਾਰਿਆ ਜਿਹੜੀ ਉਹਨੇ ਕਿਰਾਏ ਤੇ ਲਈ ਆ।
ਹਾਂਜੀ।
ਤੇ ਉੱਥੋਂ ਉਹਨੇ ਵੇਖਿਆ ਤੇ ਉਹਨੇ ਕੋਠੇ ਤੋਂ ਛਾਲ ਮਾਰ ਕੇ, ਉਹ ਏਡਾ ਦਲੇਰ ਵਾ ਕਿ ਦੋ ਮੰਜ਼ਲੀ ਕੋਠੀ ਉੱਥੋਂ ਛਾਲ ਮਾਰ ਕੇ ਭੱਜ ਗਿਆ ਉਹ।
ਅੱਛਾ।
ਹਾਂ, ਕੋਈ ਨੀ, ਕਿੰਨਾ ਕੁ ਚਿਰ ਭੱਜ ਲੂਗਾ ਪੁਲਿਸ ਕੋਲ, ਛੇਤੀ ਕਾਬੂ ਆ ਜਾਣਾ ਵਾ। ਜਦੋਂ ਉਹ ਕਾਬੂ ਆ ਗਿਆ ਫਿਰ ਆਪਣੇ ਮਸਲੇ ਸਾਰੇ ਹੱਲ ਹੋ ਜਾਣੇ ਆ, ਫਿਰ ਮਨਜੋਤ ਬੇਕਸੂਰ ਸਾਬਤ ਹੋ ਜਾਣਾ ਵਾ।
ਅੱਛਾ। ਅੱਛਾ ਅੱਛਾ, ਠੀਕ ਜੀ।
ਹਾਂ।
ਹਾਂ, ਬਸ ਇਹੋ ਟੈਨਸ਼ਨ ਲੱਗੀ, ਮੈਂ ਕਿਹਾ ਮੀਂਹ ਜਿਹਾ ਆਉਣ ਡਿਆ ਵਾ ਤੇ ਕਿੱਥੇ ਅੱਜ ਰਹਿਣਗੇ ਉਹ।
ਆਹੋ, ਪਰ ਉਹਨੂੰ ਕਹੀ ਲੁਕ ਛਿਪ ਕੇ ਰਵੇ ਕਿਤੇ ਦੂਰ ਨੇੜੇ ਹੀ, ਘਰਾਂ ਦੇ ਲਾਗੇ ਲੁਕੇ ਨਾ ਰਵੇ, ਪਤਾ ਨਹੀਂ ਹੁੰਦਾ ਕਿ ਮੇਰੇ ਤੋਂ ਪਿੱਛੋਂ ਨਾ ਕਿਤੇ ਕੋਈ ਅਫਸਰ ਜ਼ੋਰ ਦੇ ਕੇ ਪੁਲਿਸ ਭੇਜ ਦੇ ਇੱਥੇ।
ਹਾਂਜੀ। ਹਾਂਜੀ, ਠੀਕ ਜੇ।
ਤੇ ਚੱਲ ਕੋਈ ਨੀ, ਮੈਂ ਆ ਜਾਣਾ ਵਾ ਤੇ ਫਿਰ ਤੂੰ ਆਣ ਕੇ ਫੜਾ ਦੀ ਪੇਪਰ ਘਰ।
ਮੰਮਾ, ਦਾਦੂ ਆ ਗਏ।
ਹਾਂਜੀ, ਠੀਕ ਜੇ। ਹੁਣ ਚਾਚਾ ਜੀ ਆਉਣ ਡੇ ਆ ਤੇ ਜਾਂ ਇਹਨਾਂ ਕੋਲ ਨਾ ਘੱਲਦਾ ਮੈਂ।
ਉਹ ਨਹੀਂ ਨਹੀਂ ਨਹੀਂ, ਚਾਚੇ ਕੋ ਨਾ ਭੇਜੀ, ਤੈਨੂੰ ਪਤਾ ਚਾਚਾ ਵਿੱਚੋਂ ਵਿੱਚ ਪਿੜੀਆਂ ਵੜਦਾ ਵਾ।
ਹਾਂਜੀ।
ਹੁਣ ਵੇਖ ਲੈ ਮੇਰੀ ਪੈਲੀ ਦਾ ਭੂਆ ਨਾਲ ਗੱਲ ਹੋਈ ਸੀ 20 ਲੱਖ ਦੀ ਹੋਈ ਤੇ ਇਹ ਵੇਖ ਲੈ ਵੱਧ ਪੈਸੇ ਦੇ ਕੇ ਲੈ ਗਿਆ ਈ ਉਹ।
ਹਾਂਜੀ। ਆ ਹਾਂਜੀ, ਉਹ ਤੇ ਹੈਗਾ।
ਇਹਨੇ ਵਿੱਚੇ ਵਿੱਚ ਪਿੜੀਆਂ ਵੱਢਣੀਆਂ ਵਾ, ਇਹ ਵਿੱਚੋਂ ਨੀ ਨਾ ਚਾਹੁੰਦਾ ਕਿ ਤੁਹਾਡਾ ਫੈਸਲਾ ਹੋਵੇ।
ਅੱਛਾ, ਠੀਕ ਜੇ।
ਹਾਂ, ਤੇ ਤੂੰ ਇਹਨੂੰ ਨਾ ਫੜਾਈ, ਮੈਂ ਜਦੋਂ ਆਊਂਗਾ ਚਾਹੇ ਮੈਂ ਤੈਨੂੰ ਫੋਨ ਕਰੂੰਗਾ, ਫੇਰ ਆਵੀਂ ਘਰ।
ਹਾਂਜੀ, ਠੀਕ ਜੇ।
ਚੱਲ ਠੀਕ ਆ ਫਿਰ।
ਹਾਂ, ਚੰਗਾ।
ਚੰਗਾ, ਓਕੇ।
ਹਾਂਜੀ।
ਸਤਿ ਸ਼੍ਰੀ ਅਕਾਲ ਚਾਚਾ ਜੀ।
ਸਤਿ ਸ਼੍ਰੀ ਅਕਾਲ ਪੁੱਤ, ਠੀਕ ਠਾਕ?
ਆ ਜਾਓ, ਆ ਜਾਓ।
ਠੀਕ ਆ।
ਆ ਜਾਓ, ਕੁਰਸੀ ਡਾਵਾਂ?
ਨਹੀਂ, ਕੁਰਸੀ ਨਹੀਂ ਗੀ ਲੈਣੀ ਪੁੱਤ, ਬਹਿਣਾ ਨੀਗਾ ਮੈਂ। ਮੈਂ ਤੇ ਚੱਲਿਆ ਉਧਰ ਪਿੰਡ ਵੱਲ ਨੂੰ ਤਾਂ ਉਹ ਛਿੱਟਾਂ ਜਿਹੀਆਂ ਪੈਣ ਡਈਆਂ ਤੇ ਮੈਂ ਆਖਿਆ ਪਹਿਲਾਂ ਮਨਜੋਤ ਦਾ ਪਤਾ ਲੈ ਕੇ ਆਵਾਂ ਵੀ ਕਿੱਦਾਂ, ਕੋਈ ਲੱਗੀ ਖਬਰ ਪੁੱਤ?
ਹਾਂਜੀ। ਅੱਛਾ। ਬਸ ਚਾਚਾ ਜੀ ਏਦਾਂ ਹੀ ਆ, ਧੱਕੇ ਹੀ ਆ ਹੁਣ ਕੇ।
ਕਿੱਥੇ ਆ ਮਨਜੋਤ?
ਦੋਸਤ ਆਪਣੇ ਕੋਲ ਆ, ਫਾਰਮ ਹਾਊਸ ਵਿੱਚ ਵਾ ਕਿਤੇ।
ਅੱਛਾ।
ਹਾਂਜੀ।
ਉਹ ਮੈਂ ਕਿਹਾ ਕੁੜੀ ਕੋ ਮੈਂ ਪਤਾ ਲੈ ਕੇ ਆਵਾਂ, ਰਘਬੀਰ ਨੂੰ ਨਾ ਤਾਂ ਮੈਂ ਕਦੀ ਪੁੱਛਿਆ ਹੀ ਆ ਤੇ ਨਾ ਰਘਬੀਰ ਨੇ ਮੈਨੂੰ ਸੱਚ ਦੱਸਣਾ ਹੀ ਆ ਵੀ ਕਿੱਥੋਂ ਕੁ ਤੱਕ ਗੱਲ ਪਹੁੰਚੀ ਆ, ਕਿੱਥੋਂ ਕੁ ਤੱਕ ਨਹੀਂ ਪਹੁੰਚੀ।
ਹੂੰ। ਹਾਂਜੀ। ਹਾਂਜੀ।
ਤੇ ਕੋਈ ਨਹੀਂ ਪੁੱਤ, ਹੌਸਲਾ ਰੱਖ, ਸਾਰੇ ਕੰਮ ਮਹਾਰਾਜ ਨੇ ਠੀਕ ਕਰ ਦੇਣੇ ਪੁੱਤ।
ਹਾਂਜੀ, ਬਸ। ਹਾਂਜੀ।
ਆਹੋ, ਕੋਈ ਨਹੀਂ, ਇਹ ਆ ਵੀ ਬਿਪਤਾ ਪੈ ਗਈ ਆ ਤੇ ਪਾਉਣ ਵਾਲਾ ਮਾਲਕ ਵਾ ਤੇ ਕੱਢਣ ਵਾਲਾ ਵੀ ਮਹਾਰਾਜ ਵਾ।
ਹੂੰ। ਹਾਂਜੀ।
ਤੇ ਕੋਈ ਨਹੀਂ, ਇਹ ਬੰਦਿਆਂ ਨਾਲ ਹੀ ਪੈਂਦੀਆਂ ਹੁੰਦੀਆਂ ਤੇ ਬੰਦੇ ਹੀ ਨਿਬੇੜਦੇ ਹੁੰਦੇ ਆ, ਕੋਈ ਨਹੀਂ, ਚਿੰਤਾ ਨਹੀਂ ਕਰਨੀ ਪੁੱਤ।
ਹਾਂਜੀ, ਉਹ ਤੇ ਹੈਗਾ। ਹੂੰ। ਹਾਂਜੀ, ਨਹੀਂ ਬਸ ਚਿੰਤਾ ਤੇ ਕੀ ਵਾ, ਉਦਾਂ ਹੀ ਆ ਬਸ ਹੁਣ ਵੀ ਨਿਕਲ ਜਾਵੇ।
ਆਹੋ। ਤੇ ਬਾਕੀ ਮੇਰਾ ਪੁੱਤ ਇਹ ਆ ਵੀ ਕਿਸੇ ਨੂੰ ਐਵੇਂ ਆਵਾਂ ਗਾਉਣ ਡਰਾਈ ਜਾਂਦੇ ਹੁੰਦੇ ਪੁਲਿਸ ਵਾਲੇ।
ਹਾਂਜੀ। ਹਾਂਜੀ।
ਇਹ ਤਾਂ ਡਰਾਵਾ ਬੜਾ ਮਾਰਦੇ ਹੁੰਦੇ ਆ।
ਹੂੰ।
ਇਹਨਾਂ ਦੇ ਦਬਕੇ ਕੋਲੋਂ ਡਰੀਦਾ ਨਹੀਂ ਹੁੰਦਾ, ਇਹ ਵੀ ਬੰਦੇ ਹੀ ਆ। ਇਹਨਾਂ ਨੇ ਪੈਸੇ ਖਾਣ ਦੇ ਮਾਰਿਆਂ ਨੇ ਐਵੇਂ ਨਾ ਤੈਨੂੰ ਪੈਰਾਂ ਤੋਂ ਕੱਢੀ ਜਾਣ, ਤੇ ਜਿਹੜੇ ਮੈਂ ਤੈਨੂੰ ਪੈਸੇ ਦਿੱਤੇ ਆ ਕਿਤੇ ਐਵੇਂ ਨਾ ਸੁੱਟੀ ਜਾਵੀਂ ਇਹਨਾਂ ਦੇ ਗਾੜੀ।
ਹਾਂਜੀ, ਇਹ ਤਾਂ ਨਹੀਂ ਨਹੀਂ।
ਹਾਂ, ਜਿੱਥੇ ਲੱਗਣੇ ਆ ਲਾਇਓ, ਜਿੱਥੇ ਨਹੀਂ ਉੱਥੇ ਕੋਈ ਗੱਲ ਨਹੀਂ ਗੀ, ਕੁੱਖ ਨਹੀਂ ਹੁੰਦਾ।
ਹਾਂਜੀ। ਡਰ ਤੇ ਚਾਚਾ ਜੀ ਇਹਨਾਂ ਦੀ ਵਰਦੀ ਦਾ ਵਾ ਤੇ ਬਾਕੀ ਕਾਨੂੰਨ ਦਾ ਵਾ। ਚਲੋ ਹੁਣ ਜਿੱਦਾਂ ਮਰਜ਼ੀ ਮਨਜੋਤ ਹੈ ਤੇ ਸਹੀ ਸੀਗਾ, ਪਰ ਹੁਣ ਨਾ ਤੇ ਗਲਤ ਕੰਮ 'ਚ ਲੱਗਾ ਵਾ ਨਾ।
ਪੁੱਤ, ਆਟੇ ਨੂੰ ਪਰੇਥਣ ਲੱਗਦਾ ਹੁੰਦਾ ਵਾ।
ਹਾਂਜੀ।
ਤੇ ਹੁਣ ਇਹ ਆ ਵੀ ਖੂਹ 'ਚ ਡਿੱਗੀ ਆ ਇੱਟ, ਇਹ ਸੁੱਕੀ ਤੇ ਨਿਕਲਦੀ ਨੀ ਗੀ, ਦੇ ਲੈ ਕੇ ਹੀ ਆ ਜੋ ਕੋ ਹੋਇਆ ਬਣਨਾ ਵਾ।
ਹਾਂਜੀ।
ਬਾਕੀ ਹੈ ਸੱਚਾ ਵਾ, ਇਹ ਤੇ ਸਾਰਿਆਂ ਨੂੰ ਪਤਾ ਵੀ ਸੱਚਾ ਵਾ।
ਹਾਂਜੀ।
ਵੀ ਇਹਦਾ ਹੱਥ ਮੈਂ ਮੰਨਦਾ ਹੀ ਨਹੀਂ ਇਸ ਗੱਲ ਨੂੰ, ਇਹ ਮੈਂ ਇਹਦੇ ਹੱਥੀਂ ਚੁੱਕ ਕੇ ਖੜਾਏ ਆ, ਮੈਨੂੰ ਤੇ ਸਾਰਾ ਪਤਾ ਇਹਨਾਂ ਦਾ ਵੀ ਇਹ ਤੇ ਇੰਨਾ ਕਿਤੇ ਕੁੱਤੇ ਨੇ ਸੋਟਾ ਨਹੀਂ ਮਾਰ ਸਕਦਾ, ਇਹਨੇ ਬੰਦੇ ਨੂੰ ਕਿਸੇ ਨੂੰ ਕੀ ਮਾਰ ਦੇਣਾ।
ਹਾਂਜੀ, ਟੱਬਰ ਨਾਲ ਵੀ ਬੜਾ ਪਿਆਰ ਸੀਗਾ।
ਹਾਂ।
ਬਸ ਇਹੋ ਹੀ ਕਿ ਕਮਾਈ ਦੇ ਚੱਕਰ ਦੇ ਵਿੱਚ ਹੀ।
ਚੱਲ ਅੱਛਾ, ਕੋਈ ਨਹੀਂ।
ਆਹੋ, ਜੇ ਕੰਮ ਕਰਦਾ ਸੀਗਾ ਤੇ ਲੋਕੀ ਤਾਂ ਵੀ ਬੜਾ ਕਰਦੇ ਸੀਗੇ, ਇਹਦਾ ਤੇ ਬਸ ਕਮਾਈ ਵੱਲ ਧਿਆਨ ਵਾ, ਨਜ਼ਰ ਹੀ ਲੱਗਣ ਵਾਲੀ ਹੋ ਗਈ ਚਾਚਾ ਜੀ। ਤੇ ਜੇ ਕੋਈ
ਜੇ ਇਹੋ ਲੋਕਾਂ ਦੀ ਮਾੜੀ ਨੀਤ ਵਾ, ਜੇ ਬੰਦਾ ਕੰਮ ਨਹੀਂ ਕਰਦਾ ਤੇ ਕਹਿ ਦਿੰਦੇ ਨੇ ਭੁੱਖਾ ਵਿਹਲੜ, ਇਹ ਭੁੱਖੜ ਵਾ, ਇਹਨੇ ਕਰਨਾ ਕੀ ਆ, ਇੱਕ ਉਹਦੇ ਮੰਜੇ ਤੋਂ ਨਹੀਂ ਉੱਠ ਹੁੰਦਾ।
ਉਹਨੂੰ ਵਿਹਲੜ ਕਹਿ ਦਿੰਦੇ। ਹੂੰ।
ਤੇ ਜੇ ਕੋਈ ਕਰਦਾ ਵਾ ਤੇ ਕਹਿੰਦੇ ਆ ਵੀ ਖਰਿਆ ਇਹਨੇ ਜੋੜ ਕੇ ਕਿੱਥੇ ਖੜਨਾ।
ਹਾਂਜੀ।
ਇਹੋ ਹੀ ਲੋਕਾਂ ਦੇ ਗੱਲਾਂ ਦੋ ਹੀ ਕਰੀ ਜਾਂਦੇ ਲੋਕੀ।
ਆਹੋ, ਜੀਣ ਹੀ ਨਹੀਂ ਦਿੰਦੇ।
ਇਹਨਾਂ ਨਹੀਂ ਪਤਾ ਵੀ ਪਰਿਵਾਰ ਵਾ ਤੇ ਖਾਣਾ ਇਹਨਾਂ ਨੇ ਕਿੱਥੋਂ ਵਾ, ਕਮਾਉਣਗੇ ਤੇ ਖਾਣਗੇ।
ਹਾਂਜੀ। ਹੂੰ।
ਹਰ ਇੱਕ ਬੰਦੇ ਨੂੰ ਆਪੋ ਆਪਣਾ ਵਾ।
ਹਾਂਜੀ।
ਤੇ ਕੋਈ ਨਹੀਂ ਪੁੱਤ।
ਹਾਂ।
ਆਹੋ, ਚੰਗਾ ਹੈ।
ਚੰਗਾ।
ਮਹਾਰਾਜ ਚੜ੍ਹਦੀ ਕਲਾ ਰੱਖੇ।
ਚੱਲ ਹੁਣ ਮੈਂ ਜਾ ਕੇ ਨਾ ਕਾਗਜ਼ ਦੇ ਆਉਂਗੀ, ਫਿਰ ਜੋ ਵੀ ਅਗਲੇ ਨੇ ਕਰਨਾ ਹੋਊਗਾ ਉਹਦੀ ਮਰਜ਼ੀ, ਉਹ ਜਾਣੇ ਤੇ ਉਹਦਾ ਕੰਮ ਜਾਣੇ। ਮੈਂ ਐਵੇਂ ਕਾਗਜ਼ ਸਾਂਭ ਕੇ ਤੇ ਕੀ ਬੈਠੀ ਆ।
ਚੱਲ ਮਨਪ੍ਰੀਤ ਨੂੰ ਕਰਤਾ ਵਾ ਮੈਸੇਜ, ਆਪੇ ਆ ਜਾਂਦੀ ਆ। ਤੇ ਹੁਣ ਆਪਣੀ ਦੂਜੀ ਡਿਊਟੀ ਵੱਲ ਹੋਈਏ ਸ਼ੁਰੂ ਹੁਣ। ਨਾਲੇ ਮੌਸਮ ਬੜਾ ਵਧੀਆ, ਮੱਠਾ ਮੱਠਾ ਮੀਂਹ ਪੈਣ ਡਿਆ।
ਲੈ ਤੁਸੀਂ ਆ ਵੀ ਗਏ, ਇਕੱਲੇ ਗੱਲਾਂ ਕਰਨ ਡੇ, ਗੱਲ ਕੀ ਆ?
ਓਏ ਇਕੱਲੇ ਹੀ ਗੱਲਾਂ ਕਰਨੀਆਂ ਵਾ, ਜੇ ਤੈਨੂੰ ਇਹ ਨਹੀਂ ਪਤਾ ਕਿ ਮੇਰਾ ਬੰਦਾ ਘਰ ਆਇਆ ਕਿ ਨਹੀਂ ਆਇਆ।
ਉਹ ਲੱਗ ਗਿਆ ਪਤਾ, ਆਵਾਜ਼ ਸੁਣ ਕੇ ਮੈਂ ਵੀ ਆਈ ਆ।
ਅੱਛਾ।
ਕਿੱਦਾਂ ਰਹੀ ਡਿਊਟੀ ਫਿਰ?
ਉਹ ਡਿਊਟੀ ਕੁਛ ਨਾ ਪੁੱਛ।
ਕਿਉਂ?
ਪਹਿਲਾਂ ਕ੍ਰਾਈਮ ਕਰ ਲੈਂਦੇ ਆ, ਮੁੜ ਕੇ ਭੱਜੇ ਫਿਰਦੇ ਆ। ਤਾਰੀ ਦਾ ਪਤਾ ਲੱਗਾ ਸੀ ਅੱਜ ਤੇ ਫੜਨ ਗਏ, ਪਹੁੰਚੇ ਹੀ ਅਸੀਂ ਟਿਕਾਣੇ ਤੇ, ਤੇ ਪੌੜੀਆਂ ਥਾਣੀ ਉੱਤਰ ਕੇ ਭੱਜਣ ਲੱਗਾ ਤੇ ਗਾੜੀਆਂ ਅਸੀਂ ਪੌੜੀਆਂ ਚੜ੍ਹ ਗਏ ਤੇ ਜਵਾਨ ਨੇ ਡਬਲ ਮੰਜ਼ਲੀ ਸਟੋਰੀ ਤੋਂ ਥੱਲੇ ਮਾਰਤੀ ਛਾਲ।
ਆਹੋ। ਹੂੰ। ਆਹੋ। ਹੋ ਹਾਏ, ਬਚ ਗਿਆ ਕਿ ਮਰ ਗਿਆ?
ਬਚਿਆ ਕਾਹਦਾ, ਸੱਟ ਪਿੱਟ ਤੇ ਲੱਗੀ ਹੋਈ, ਪਰ ਭੱਜ ਗਿਆ ਥੱਲਿਓਂ।
ਭੱਜ ਗਿਆ ਤੇ ਤੁਸੀਂ ਮਗਰੇ ਛਾਲ ਮਾਰ ਦੇਣੀ ਸੀ ਨਾ।
ਆ ਮੈਂ ਸ਼ਕਤੀਮਾਨ ਹੀ ਆ, ਮੈਂ ਘੁੰਮ ਘੁੰਮ ਕੇ ਥੱਲੇ ਜਾਣਾ ਸੀ।
ਘੁੰਮ ਘੁੰਮ ਕੇ ਥੱਲੇ ਨਹੀਂ ਜਾਣਾ, ਅਗਲੇ 'ਚ ਜਾਨ ਹੀ, ਅਗਲੇ ਬਦਾਮ ਖਾਂਦੇ ਆ ਤੇ ਤੁਸੀਂ ਤਾਂ ਪੀ ਪੀ ਸ਼ਰਾਬਾਂ ਤੇ ਗੋਗੜਾਂ ਵਧਾ ਲੀਆਂ, ਤੁਸੀਂ ਕਿਹੜੀ ਕੋਈ ਤਾਕਤ ਵਾਲੀ ਚੀਜ਼ ਖਾਣੀ ਹੁੰਦੀ ਆ?
ਬੱਲੇ ਤੇਰੇ, ਕਿਸ ਨੂੰ ਕਹਿਣਾ ਸੌਖਾ ਵਾ। ਐਦਾਂ ਕਿ ਤੂੰ ਚੱਲੀ ਹਾਂ ਨਾਲ ਮੇਰੇ ਸਵੇਰੇ, ਲੱਗ ਜੂ ਪਤਾ। ਪਹਿਲਾਂ ਪੌੜੀਆਂ ਚੜ੍ਹ ਚੜ੍ਹ ਹੰਭ ਗਏ ਅਸੀਂ।
ਉਹ ਪਤਾ ਮੈਨੂੰ, ਉਹ ਜਿੱਦਾਂ ਦੀ ਤੁਹਾਡੀ ਡਿਊਟੀ ਹੈ ਨਾ, ਤੁਹਾਨੂੰ ਤੇ ਵਧੀਆ ਖਾਣਾ ਪੀਣਾ ਚਾਹੀਦਾ। ਆਉਂਦੇ ਤੇ ਆਖਣਾ ਮੈਨੂੰ ਕਰਾਰੀ ਜੀ ਬਣਾ ਦੇ, ਫਲਾਣ ਕਰ ਦੇ।
ਉਹ ਚੰਗਾ ਬਾਬਾ, ਸਿਰ ਨਾ ਖਾ ਤੇ ਵਧੀਆ ਜੀ ਕਰਾਰੀ ਚਾਹ ਬਣਾ। ਤੇ ਨਾਲੇ ਮੈਨੂੰ ਇਹ ਦੱਸ, ਸਵੇਰੇ ਉਹਦੇ ਕੀ ਕਹਿੰਦਾ ਸੀ?
ਕੀ ਆਂਦਾ ਸੀ ਉਹਦੇ? ਉਹਦੇ ਤੇ ਕੋਈ ਵੀ ਨਹੀਂ ਆਂਦਾ ਸੀ। ਚਾਹ ਬਣਾ ਕੇ ਲਿਆਨੀ ਆ। ਨਾਲੇ ਉਹਦੇ ਵੱਲ ਘੱਟ ਧਿਆਨ ਦਿਆ ਕਰੋ, ਉਹਦੇ ਨੂੰ ਮੈਂ ਆਪੇ ਸੰਭਾਲ ਲੂੰਗੀ।
ਜਾਂ ਮਿੰਟੋ ਮਿੰਟ ਹੀ ਲਿਆ। ਇੱਕ ਤੇ ਬਾਹਰ ਲੋਕਾਂ ਪਰੇਸ਼ਾਨ ਕਿਤੇ ਘਰ ਮੁੰਡੇ ਨੇ ਕੀਤਾ ਵਾ, ਇਹ ਪਤਾ ਨਹੀਂ ਕੀ ਚਾਹੁੰਦਾ ਵਾ ਹੁਣ।
ਆ ਹੀ ਗਿਆ ਭਾਜੀ। ਏਦਾਂ ਕਰਾਂ, ਇਹਨੂੰ ਲੁਕਾ ਹੀ ਲਵਾਂ, ਫਿਰ ਐਵੇਂ ਸਾਰਿਆਂ ਨੇ ਪੁੱਛਣਾ ਵਾ। ਏਦਾਂ ਚੱਲਦੀ ਆ। ਕਿਹੜੇ ਕੰਮਾਂ 'ਚ ਪਾ ਕੇ ਰੱਖਤਾ ਇਹ ਬੰਦੇ ਨੇ। ਦੀਦੀ।
ਹਾਂ।
ਭਾਜੀ ਆ ਗਏ ਜੇ?
ਆ ਅੰਦਰੇ ਬੈਠੇ, ਤੂੰ ਬੜੀ ਬੁੱਕਲ ਮਾਰੀ ਆ।
ਅੱਛਾ ਇੱਧਰ। ਬਸ ਓਦਾਂ ਹੀ ਬਾਹਰ ਨਾ ਮੀਂਹ ਜਿਹਾ ਪੈਣ ਡਿਆ ਸੀ।
ਬੜਾ ਸੋਚ ਕੇ ਬੋਲੀ ਆ, ਮੀਂਹ ਤੇ ਪੈਣ ਹੀ ਡਿਆ ਤੇ ਮੈਨੂੰ ਵੀ ਪਤਾ।
ਨਹੀਂ, ਮੈਂ ਕਿਹਾ ਤੁਹਾਨੂੰ ਵੀ ਪਤਾ ਹੀ ਆ ਵੀ ਮੀਂਹ ਪੈਣ ਡਿਆ।
ਅੱਛਾ ਠੀਕ ਆ, ਅੰਦਰੇ ਬੈਠੇ ਆ, ਮੈਂ ਚਾਹ ਬਣਾਉਣ ਡਈ ਆ।
ਹਾਂਜੀ।
ਤੇ ਕੋਈ ਨੀ, ਕਰ ਲੈ ਗੱਲ।
ਅੱਛਾ ਠੀਕ ਜੀ। ਹਾਂਜੀ ਠੀਕ ਜੀ। ਬਸ ਉਹੀ ਮਨਜੋਤ ਵੱਲੋਂ ਹੀ ਪੁੱਛਣਾ ਸੀਗਾ ਕਿ ਮੈਂ ਕਿਹਾ ਚੱਲ ਟੈਨਸ਼ਨ ਜੀ ਲੱਗੀ ਰਹਿੰਦੀ।
ਕੋਈ ਨੀ, ਪੁੱਛ ਲੈ, ਮੈਂ ਚਾਹ ਬਣਾ ਕੇ ਲਿਆਉਣੀ।
ਹਾਂਜੀ ਠੀਕ ਜੀ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਮਨਪ੍ਰੀਤ, ਕਿੱਦਾਂ?
ਹਾਂਜੀ ਠੀਕ ਜੀ।
ਬਹਿ ਜਾ।
ਬੈਠੀ ਜੀ। ਉਹ ਫਿਰ ਨਹੀਂ ਅੱਜ ਮਨਜੋਤ ਵੱਲ ਤੁਸੀਂ ਗਏ?
ਨਹੀਂ, ਮਨਜੋਤ ਵੱਲ ਕੀ ਜਾਣਾ ਸੀ, ਅੱਜ ਛਾਪਾ ਮਾਰਨ ਨੂੰ ਫਿਰਦੇ ਸੀ ਪੁਲਿਸ ਵਾਲੇ ਇੱਥੇ ਤੇ ਘਰ ਕਿ ਮਨਜੋਤ ਫੜਨਾ ਵਾ, ਕਿਸੇ ਨੇ ਸੂਹ ਦਿੱਤੀ ਹੋਣੀ ਆ ਕਿ ਰਾਤੀ ਆਇਆ ਸੀ।
ਹਾਂਜੀ। ਕਿੱਥੇ? ਅੱਛਾ। ਹਾਂਜੀ। ਹਾਂਜੀ।
ਤੇ ਮੈਂ ਕਿਹਾ ਨਹੀਂ ਨਹੀਂ, ਮਨਜੋਤ ਵੱਲ ਨਹੀਂ ਗਾ ਜਾਣਾ, ਅੱਜ ਤਾਰੀ ਵੱਲ ਗੇਮ ਘੁਮਾਈ ਸੀ। ਸੱਤਾਂ ਥਾਵਾਂ ਤੇ ਛਾਪੇ ਵੱਜੇ ਅੱਜ।
ਅੱਛਾ। ਅੱਛਾ।
ਆਹੋ, ਤਾਰੀ ਤੇ ਵੱਜ ਗਿਆ ਵਾ।
ਹੂੰ।
ਤੇ ਗੁਰਲਾਲ ਵੱਲ ਗਏ, ਜਿੰਦ ਵੱਲ ਗਏ, ਕਾਲੇ ਵੱਲ ਗਏ।
ਅੱਛਾ, ਮੈਂ ਵੀ ਵੇਖੀਆਂ ਸੀ ਗੱਡੀਆਂ ਕੂਕਦੀਆਂ ਲੰਘੀਆਂ ਸੀਗੀਆਂ ਤੇ ਮੈਨੂੰ ਤੇ ਹੁਣ ਓਦਾਂ ਵੀ ਉਹ ਚ ਟੀਵੀ ਦੇ ਵਿੱਚ ਹੀ ਲਾਇਆ ਸਮਰੀਤ ਨੇ ਤੇ ਹੂਟਰ ਵੱਜਣ ਡਿਆ, ਮੇਰਾ ਤਾਂ ਦਿਲ ਹੀ ਫੇਲ ਹੋ ਚੱਲਿਆ ਸੀ।
ਨਹੀਂ ਨਹੀਂ, ਸਖਤਾਈ ਬਹੁਤ ਜ਼ਿਆਦੀ ਹੋ ਗਈ, ਉਹਨੂੰ ਕਿ ਹੁਣ ਥੋੜਾ ਲੁਕ ਛਿਪ ਕੇ ਰਵੇ।
ਹਾਂਜੀ, ਨਹੀਂ ਲੁਕਿਆ ਛੁਪਿਆ ਹੀ ਆ ਤੇ।
ਆਹੋ, ਤੇ ਲਿਆਂਦੇ ਪੇਪਰ?
ਹੂੰ। ਹਾਂਜੀ, ਲਿਆਂਦਾ ਜੇ। ਆ
ਬਲਜੀਤ ਵੱਲ ਵੇਖ ਲਈ ਕਿਤੇ ਆ ਨਾ ਜਾਵੇ।
ਰਸੋਈ 'ਚ ਹੀ ਆ ਲਓ।
ਲੈ।
ਇਹ ਕਿਹੜਾ ਕਾਗਜ਼ ਫੜਾਉਣ ਡਈ ਆ ਭਲਾ? ਉਹ ਵੀ ਅੱਗੇ ਪਿੱਛੇ ਵੇਖ ਵੇਖ ਕੇ। ਜਾ ਕੇ ਪੁੱਛਾਂ ਤੇ ਸਹੀ। ਉਹ ਤੇ ਆਖਣ ਡਈ ਮੈਂ ਮਨਜੋਤ ਬਾਰੇ ਪੁੱਛਣ ਆਈ ਆ, ਪਰ ਇਹ ਫੜਾਉਣ ਤੇ ਕਾਗਜ਼ ਡਈ ਆ।